ਪੰਜਾਬ ਸਰਕਾਰ ਨੇ ਸਖਤ ਹੁਕਮ ਦਿੱਤੇ ਹੈ ਕਿ ਜੇ Corruption ਨਾ ਰੁਕੀ ਤਾਂ ਅਫਸਰਾਂ ਦੇ ਖਿਲਾਫ ਕਾਰਵਾਈ ਹੋਏਗੀ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਪੰਜਾਬ ਸਰਕਾਰ Corruption ਨੂੰ ਲੈ ਕੇ ਅਹਿਮ ਕਦਮ ਚੁੱਕਦੀ ਹੋਈ ਨਜ਼ਰ ਆ ਰਹੀ ਹੈ। Corruption ਜਿਸ ਤਰੀਕੇ ਦੇ ਨਾਲ ਠੱਲ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਕਾਫੀ ਹੱਦ ਤੱਕ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਸ ਲੈਵਲ ਤੱਕ Corruption ਰੁਕ ਨਹੀਂ ਪਾਇਆ, ਕਿਉਂਕਿ ਸ਼ਿਕਾਇਤਾਂ ਆਏ ਦਿਨ ਸਾਹਮਣੇ ਆਉਂਦੀਆਂ ਨੇ। ਬੇਸ਼ੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਸੀ, ਪਰ ਪੰਜਾਬ ਸਰਕਾਰ ਹੁਣ Corruption ਦੇ ਖਿਲਾਫ ਸਖਤ ਆਰਡਰ ਕੱਢ ਰਹੀ ਹੈ, ਸਖਤ ਆਰਡਰ ਜਿਹੜਾ ਉਹ ਜਾਰੀ ਕਰ ਰਹੀ ਹੈ, ਕਿਉਂਕਿ ਡਿਪਟੀ ਕਮਿਸ਼ਨਰ, ਐਸਡੀਐਮ, ਐਸਐਸਪੀ ਤੇ ਐਸਐਚਓਜ਼ ਨੂੰ ਆਰਡਰ ਕੀਤੇ ਜਾ ਰਹੇ ਹੈ ਕਿ ਆਪੋ ਆਪਣੇ ਇਲਾਕੇ ਦੇ ਵਿੱਚ, ਆਪੋ ਆਪਣੇ ਖੇਤਰ ਦੇ ਵਿੱਚ ਭ੍ਰਿਸ਼ਟਾਚਾਰ ਰੋਕਣ ਦੇ ਲਈ ਕਿਹਾ ਜਾ ਰਿਹਾ, ਨਹੀਂ ਤਾਂ ਫਿਰ ਇਹਨਾਂ ਦੇ ਖਿਲਾਫ ਐਕਸ਼ਨ ਹੋਏਗਾ, ਨਹੀਂ ਤਾਂ ਫਿਰ ਅਫਸਰਾਂ ਦੇ ਖਿਲਾਫ ਐਕਸ਼ਨ ਹੋਏਗਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Corruption ਦੇ ਮਾਮਲੇ ਨੂੰ ਲੈ ਕੇ ਸਖਤੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਡੀਸੀ, ਐਸਡੀਐਮ, ਐਸਐਸਪੀ ਤੇ ਐਸਐਚਓਜ਼ ਨੂੰ ਆਰਡਰ ਕੀਤੇ ਗਏ ਹੈ ਕਿ ਆਪੋ ਆਪਣੇ ਇਲਾਕੇ ਦੇ ਵਿੱਚ Corruption ਰੋਕਣ, ਨਹੀਂ ਤਾਂ ਫਿਰ ਉਹਨਾਂ ਦੇ ਖਿਲਾਫ ਐਕਸ਼ਨ ਹੋਏਗਾ। ਜਨਤਾ ਤੇ ਐਮਐਲਏ ਤੇ ਐਮਪੀਜ਼ ਤੋਂ ਫੀਡਬੈਕ ਲਿਆ ਜਾਏਗਾ ਕਿ ਐਮਪੀਜ਼ ਤੇ ਐਮਐਲਏ ਔਰ ਜਨਤਾ ਜਿਹੜੀ ਹੈ ਉਹ ਫੀਡਬੈਕ ਅਫਸਰਾਂ ਦੇ ਬਾਰੇ ਕੀ ਦਿੰਦੀ ਹੈ ਕਿ ਵਾਕਈ Corruption ਰੁਕਿਆ, ਕਿਉਂਕਿ ਸਭ ਤੋਂ ਵੱਧ Corruption ਜਿਹੜਾ ਹੁੰਦਾ ਉਹ ਆਮ ਤੌਰ ਤੇ ਧਾਰਨਾ ਬਣੀ ਹੈ ਕਿ ਜੇ ਕਿਸੇ ਨੇ ਰਜਿਸਟਰੀ ਕਰਾਉਣੀ ਹੈ ਤਾਂ ਨਹੀਂ ਹੋਏਗੀ, ਔਰ ਜੇ ਪੈਸੇ ਦੇ ਦਿੰਦੇ ਹੋ ਤਾਂ ਰਜਿਸਟਰੀ ਕਰਾ ਦਿੱਤੀ ਜਾਂਦੀ ਹੈ। ਔਰ ਤਹਿਸੀਲਾਂ ਦੇ ਵਿੱਚ ਜਿਸ ਤਰੀਕੇ ਨਾਲ Corruption ਹੁੰਦਾ ਜਾਂ ਜਿਸ ਤਰੀਕੇ ਨਾਲ ਹੋਰ ਮਹਿਕਮਿਆਂ ਦੇ ਵਿੱਚ Corruption ਹੁੰਦਾ, ਉਸ ਨੂੰ ਰੋਕਣ ਦੇ ਲਈ, ਉਸ ਨੂੰ ਠੱਲ ਪਾਉਣ ਦੇ ਲਈ ਇਹ ਆਰਡਰ ਜਾਰੀ ਕੀਤਾ ਜਾ ਰਿਹਾ। ਤਾਂ ਪੰਜਾਬ ਸਰਕਾਰ ਦੇ ਵੱਲੋਂ ਹੁਕਮ ਜਾਰੀ ਕੀਤਾ ਜਾ ਰਿਹਾ। ਕੱਲ ਕੈਬਨਿਟ ਮੀਟਿੰਗ ਵੀ ਹੋਈ ਹੈ ਔਰ ਉਹਦੇ ਵਿੱਚ ਵੀ ਇਹ ਮਸਲਾ ਦੱਸਿਆ ਜਾ ਰਿਹਾ ਕਿ ਵਿਚਾਰਿਆ ਗਿਆ, ਮੰਤਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਔਰ ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਖਤ ਹੁਕਮ Corruption ਨੂੰ ਲੈ ਕੇ ਜਾਰੀ ਕੀਤੇ ਗਏ ਹੈ, ਕਿਉਂਕਿ ਜ਼ਿਕਰ ਉਹਨਾਂ ਦੇ ਵੱਲੋਂ ਵਾਰ-ਵਾਰ ਕੀਤਾ ਜਾਂਦਾ ਹੈ ਕਿ Corruption ਦੇ ਮਾਮਲੇ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ ਕਿਸੇ ਨੂੰ ਵੀ, ਕਿਉਂਕਿ ਸਭ ਤੋਂ ਵੱਡੀ ਐਗਜ਼ਾਮਪਲ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ ਕਿ ਅਸੀਂ ਆਪਣੇ ਮੰਤਰੀ ਵਿਜੇ ਸਿੰਗਲਾ ਦੇ ਖਿਲਾਫ ਹੀ ਕਾਰਵਾਈ ਕਰਤੀ ਸੀ, ਉਸ ਤੋਂ ਬਾਅਦ ਇੱਕ ਐਮਐਲਏ ਅਮਿਤ ਰਤਨ ਦੇ ਖਿਲਾਫ ਐਕਸ਼ਨ ਹੋ ਗਿਆ ਔਰ ਉਸ ਤੋਂ ਬਾਅਦ ਹੋਰ ਵੀ ਲੋਕਾਂ ਦੇ ਖਿਲਾਫ ਐਕਸ਼ਨ ਹੋਇਆ। ਤਾਂ ਜਿਸ ਤਰੀਕੇ ਦੇ ਨਾਲ ਸਾਬਕਾ ਮੰਤਰੀਆਂ ਦੇ ਖਿਲਾਫ ਐਕਸ਼ਨ ਹੋਇਆ ਔਰ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ ਉਹ ਇਹ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸਖਤ ਹੁਕਮ ਦਿੱਤੇ ਗਏ ਆ ਡਿਪਟੀ ਕਮਿਸ਼ਨਰਸ ਨੂੰ ਔਰ ਐਸਡੀਐਮਸ ਨੂੰ, ਐਸਐਸਪੀ ਤੇ ਐਸਐਚਓਜ਼ ਨੂੰ, ਯਾਨੀ ਕਿ ਥਾਣਿਆਂ ਦੇ ਲੈਵਲ ਤੇ ਵੀ ਐਸਐਚਓਜ਼ ਨੂੰ ਆਰਡਰ ਦਿੱਤੇ ਗਏ ਆ। ਉਹਨਾਂ ਨੂੰ ਕਿਹਾ ਗਿਆ ਕਿ ਬਕਾਇਦਾ ਤੌਰ ਤੇ ਕਿ ਆਪੋ ਆਪਣੇ ਇਲਾਕਿਆਂ ਦੇ ਵਿੱਚ Corruption ਰੋਕਿਆ ਜਾਵੇ। ਹੁਣ ਦੇਖਣਾ ਹੋਊਗਾ ਕਿ ਡੀਸੀ, ਐਸਡੀਐਮ, ਐਸਐਸਪੀ ਤੇ ਐਸਐਚਓਜ਼ ਕਿਸ ਤਰੀਕੇ ਦੇ ਨਾਲ ਇਹਨਾਂ ਆਰਡਰਸ ਨੂੰ ਫੋਲੋ ਕਰਦੇ ਆ, ਕਿਸ ਤਰੀਕੇ ਦੇ ਨਾਲ ਇਹਨਾਂ ਆਰਡਰਸ ਨੂੰ ਮੰਨਦਿਆਂ ਹੋਇਆਂ ਆਪਣੇ ਇਲਾਕਿਆਂ ਦੇ ਵਿੱਚ Corruption ਨੂੰ ਰੋਕਦੇ ਆ। ਤਾਂ ਸਾਫ਼ ਤੌਰ ਤੇ ਹਦਾਇਤਾਂ ਦਿੱਤੀਆਂ ਗਈਆਂ ਕਿ ਜੇਕਰ Corruption ਨਾ ਰੁਕਿਆ ਉਹਨਾਂ ਦੇ ਇਲਾਕਿਆਂ ਦੇ ਵਿੱਚ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦੇ ਖਿਲਾਫ ਐਕਸ਼ਨ ਹੋਏਗਾ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਤਾਂ ਦੇਖਣਾ ਹੋਊਗਾ ਕਿ ਇਹ ਕਾਰਵਾਈ ਕਿਸ ਤਰੀਕੇ ਦੇ ਨਾਲ ਹੁੰਦੀ ਹੈ, ਕਿਵੇਂ ਐਕਸ਼ਨ ਹੁੰਦਾ ਹੋਇਆ ਨਜ਼ਰ ਆਊਗਾ। ਤਾਂ ਪਰ ਹੁਣ ਇਹ ਸਾਫ਼ ਤੌਰ ਤੇ ਇਹ ਗੱਲ ਕਹੀ ਗਈ ਹੈ ਕਿ ਜੇਕਰ Corruption ਨਾ ਰੁਕਿਆ ਤਾਂ ਫਿਰ ਡਿਪਟੀ ਕਮਿਸ਼ਨਰ, ਕਿਉਂਕਿ ਡੀਸੀ ਜ਼ਿਲ੍ਹੇ ਦਾ ਮਾਲਕ ਹੁੰਦਾ, ਐਸਐਸਪੀ ਜੋ ਹੈ ਉਹ ਪੂਰੇ ਜ਼ਿਲ੍ਹੇ ਦੀ ਪੁਲਿਸ ਦਾ ਹੈੱਡ ਹੁੰਦਾ, ਮਾਲਕ ਹੁੰਦਾ, ਤਾਂ ਹੁਣ ਉਹ ਕਿਸ ਤਰੀਕੇ ਦੇ ਨਾਲ ਇਸ Corruption ਨੂੰ ਰੋਕਣਗੇ ਆਪੋ ਆਪਣੇ ਇਲਾਕਿਆਂ ਦੇ ਵਿੱਚ, ਆਪੋ ਆਪਣੇ ਏਰੀਆਜ਼ ਦੇ ਵਿੱਚ। ਤਾਂ ਦਾਅਵਾ ਜ਼ਰੂਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ, ਇਹਨਾਂ ਦੇ ਵੱਲੋਂ ਹੁਕਮ ਦਿੱਤੇ ਜਾ ਰਹੇ ਆ ਡੀਸੀਜ਼ ਨੂੰ, ਐਸਡੀਐਮਸ ਨੂੰ, ਐਸਐਸਪੀਜ਼ ਨੂੰ ਤੇ ਐਸਐਚਓਜ਼ ਨੂੰ ਕਿ ਆਪੋ ਆਪਣੇ ਇਲਾਕਿਆਂ ਦੇ ਵਿੱਚ Corruption ਰੋਕਿਆ ਜਾਵੇ। ਜੇਕਰ Corruption ਨਹੀਂ ਰੁਕਦੀ, ਭ੍ਰਸ਼ਟਾਚਾਰ ਨਹੀਂ ਰੁਕਦਾ, ਤਾਂ ਫਿਰ ਅਫਸਰਾਂ ਦੇ ਖਿਲਾਫ ਸਖਤ ਜੋ ਹੈ ਕਾਰਵਾਈ ਕੀਤੀ ਜਾਏਗੀ, ਕਿਉਂਕਿ ਫੀਡਬੈਕ ਹੁਣ ਲੈਣਾ ਸ਼ੁਰੂ ਕਰੇਗੀ ਸਰਕਾਰ। ਫੀਡਬੈਕ ਲਿਆ ਜਾਏਗਾ ਐਮਐਲਏਜ਼ ਤੋਂ, ਕਿਉਂਕਿ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਆਪੋ ਆਪਣੇ ਹਲਕਿਆਂ ਦੇ ਵਿੱਚ ਐਮਐਲਏ ਜਿਹੜੇ ਵਿਚਰ ਰਹੇ ਨੇ, ਉਹ ਜਨਤਾ ਦੇ ਵਿੱਚ ਜਾਣਗੇ ਜਦੋਂ ਔਰ ਉਹਨਾਂ ਤੋਂ ਪੁੱਛਣਗੇ ਕਿ ਕੀ ਫੀਡਬੈਕ ਹੈ, ਕਿ ਵਾਕਈ Corruption ਰੁਕ ਪਾਇਆ ਜਾਂ ਨਹੀਂ ਰੁਕ ਪਾਇਆ। ਤਾਂ ਉਸ ਤੋਂ ਬਾਅਦ ਫਿਰ ਐਮਪੀਜ਼ ਵੀ ਆਪੋ ਆਪਣੇ ਇਲਾਕਿਆਂ ਦੇ ਵਿੱਚ ਜਾਣਗੇ ਔਰ ਸੰਬੰਧਿਤ ਤਹਿਸੀਲਾਂ ਦੇ ਇਲਾਕਿਆਂ ਦੇ ਵਿੱਚ ਜਾਂ ਫਿਰ ਸੰਬੰਧਿਤ ਹੋਰ ਜਿਹੜਾ ਜਿਹੜਾ ਅਫਸਰਾਂ ਦਾ ਦਾਇਰਾ ਪੈਂਦਾ, ਜਿਹੜੇ ਜਿਹੜੇ ਅਫਸਰਾਂ ਦਾ ਏਰੀਆ ਪੈਂਦਾ ਹੋਏਗਾ, ਉਹਨਾਂ ਦੇ ਬਾਰੇ ਪੁੱਛਗਿੱਛ ਕੀਤੀ ਜਾਏਗੀ। ਉਹਨਾਂ ਦੇ ਬਾਰੇ ਜਨਤਾ ਤੋਂ ਪੁੱਛਿਆ ਜਾਏਗਾ ਕਿ ਫਲਾਨਾ ਅਫਸਰ ਸਹੀ ਤਰੀਕੇ ਨਾਲ ਕੰਮ ਕਰ ਰਿਹਾ, ਕਿ ਤੁਹਾਡੀ ਤਹਿਸੀਲ ਦੇ ਵਿੱਚ ਕੰਮ ਬਿਨਾਂ ਪੈਸੇ ਦਿੱਤਿਆਂ ਹੋ ਰਿਹਾ, ਕਿ ਪਟਵਾਰੀ ਬਿਨਾਂ ਪੈਸੇ ਦਿੱਤੇ ਕੰਮ ਕਰ ਰਹੇ। ਤਾਂ ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਜਾਂ ਥਾਣਿਆਂ ਦੇ ਵਿੱਚ ਵੀ, ਕਿ ਥਾਣਿਆਂ ਦੇ ਵਿੱਚ ਕੰਮ ਜੋ ਹੈ ਉਹ ਇਹ ਤਾਂ ਨਹੀਂ ਕਿ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਆ ਜਾਂ ਇਹ ਤਾਂ ਨਹੀਂ ਕਿ ਕਿਸੇ ਤੋਂ ਪੈਸੇ ਲਏ ਜਾ ਰਹੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਫੀਡਬੈਕ ਲਿਆ ਜਾਏਗਾ। ਜਨਤਾ ਦੇ ਵਿੱਚ ਜਾਣਗੇ ਜਦੋਂ ਐਮਐਲਏਜ਼, ਐਮਪੀਜ਼ ਔਰ ਉਹਨਾਂ ਦਾ ਫੀਡਬੈਕ ਹੋਏਗਾ, ਫਿਰ ਜਨਤਾ ਡਾਇਰੈਕਟ ਵੀ ਕਿਸ ਤਰੀਕੇ ਨਾਲ ਫੀਡਬੈਕ ਦੇ ਸਕਦੀ ਹੈ, ਇਸ ਨੂੰ ਲੈ ਕੇ ਵੀ ਕੋਈ ਪਲਾਨ ਕੀਤਾ ਜਾ ਸਕਦਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਸੀ Corruption ਨੂੰ ਲੈ ਕੇ ਕਿ Corruption ਨੂੰ ਲੈ ਕੇ ਜੇ ਕੋਈ ਸ਼ਿਕਾਇਤ ਹੈਗੀ ਹੈ ਤਾਂ ਇਸ ਨੰਬਰ ਤੇ WhatsApp ਕੀਤੀ ਜਾਵੇ। ਤਾਂ ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ Corruption ਨੂੰ